ਸਟੇਟ ਬੈਂਕ 'ਚ ਪੈ ਗਿਆ ਵੱਡਾ ਡਾਕਾ, ਮੈਨੇਜਰ ਸਣੇ ਕੈਸ਼ੀਅਰ ਦੇ ਬੰਨ੍ਹ ਦਿੱਤੇ ਹੱਥ ਪੈਰ, ਬੰਧਕ ਬਣਾ ਕੇ ਫਿਲਮੀ ਸਟਾਈਲ ਦੇ ਵਿੱਚ ਕੀਤਾ ਕਾਂਡ। ਫੌਜ ਦੀ ਵਰਦੀ ਪਾ ਕੇ ਬੈਂਕ ਦੇ ਵਿੱਚ ਆਏ ਲੁਟੇਰੇ। ਤੁਸੀਂ ਵੀ ਦੇਖੋ ਇਸ ਵੇਲੇ ਦੀ ਵੱਡੀ ਖਬਰ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰ ਦਿਓ, ਜੋ ਕਿ ਕਰਨਾਟਕ ਦੇ ਵਿਜੇਪੁਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਸਟੇਟ ਬੈਂਕ ਆਫ ਇੰਡੀਆ ਦੇ ਵਿੱਚ ਲੁੱਟ ਹੋਈ ਹੈ। ਲੁੱਟ ਇਸ ਤਰੀਕੇ ਨਾਲ ਦਿੱਤੀ ਗਈ ਹੈ ਕਿ ਫੌਜ ਫੌਜ ਦੀ ਵਰਦੀ ਪਾ ਕੇ ਨੌਜਵਾਨ ਆਉਂਦੇ ਨੇ, ਦੋ ਬੈਂਕ ਦੇ ਅੰਦਰ ਜਾਂਦੇ ਨੇ, ਦੋ ਬਾਹਰ ਖੜਦੇ ਨੇ। ਦੱਸ ਦਈਏ ਕਿ ਅੰਦਰ ਬੈਠੇ ਬੈਂਕ ਮੈਨੇਜਰ ਨੂੰ, ਬਾਕੀ ਕਰਮਚਾਰੀਆਂ ਨੂੰ ਬੰਧਕ ਬਣਾ ਲਿਆ ਜਾਂਦਾ ਹੈ, ਹੱਥ ਪੈਰ ਬੰਨ੍ਹ ਦਿੱਤੇ ਜਾਂਦੇ ਨੇ ਤੇ ਫਿਰ ਬੈਂਕ ਦੇ ਅੰਦਰ ਲੁੱਟ ਮਚਾਈ ਜਾਂਦੀ ਹੈ। ਜੋ ਵੀ ਕੈਸ਼ ਸੀ ਉਹ ਸਾਰਾ ਬੈਗ ਦੇ ਵਿੱਚ ਭਰਿਆ ਜਾਂਦਾ ਹੈ ਤੇ ਜੋ ਉੱਥੇ ਸੋਨਾ ਸੀ ਸਾਰਾ ਸੋਨਾ ਵੀ ਬੈਗ ਦੇ ਵਿੱਚ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ ਤੇ ਜਾਂਦੇ ਹੋਏ ਬਾਹਰ ਲੋਕ ਲਾ ਜਾਂਦੇ ਨੇ, ਜਿਸ ਕਰਕੇ ਕੋਈ ਵੀ ਕਰਮਚਾਰੀ ਬਾਹਰ ਵੀ ਨਹੀਂ ਨਿਕਲ ਸਕਦਾ। ਦੱਸ ਦਈਏ ਕਿ ਪਿਸਟਲ ਦਿਖਾ ਕੇ ਇਹ ਸਭ ਨੂੰ ਡਰਾਉਂਦੇ ਧਮਕਾਉਂਦੇ ਨੇ। ਇਸ ਵੱਡੀ ਵਾਰਦਾਤ ਨੂੰ ਇਹਨਾਂ ਵੱਲੋਂ ਅੰਜਾਮ ਦਿੱਤਾ ਗਿਆ ਪੂਰੇ ਫਿਲਮੀ ਸਟਾਈਲ ਦੇ ਵਿੱਚ। ਸੋ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ ਤਾਂ ਜੋ ਹਰ ਕੋਈ ਸਾਵਧਾਨ ਹੋ ਜਾਵੇ।